ਆਤੰਕਵਾਦੀਆਂ ਕੋ ਫਾਂਸੀ ਦੋ, ਆਤੰਕਵਾਦੀਆਂ ਕੋ ਫਾਂਸੀ ਦੋ। ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ।
ਕਿੰਨਾ ਨੰਬਰ ਵਾਰਡ?
ਇਹ ਪ੍ਰਸੰਨ ਨਹੀਂ ਆ, ਇਹਦੇ ਹੱਥੇ ਨਹੀਂ ਲੱਗਦਾ। ਹਿੰਦੁਸਤਾਨੀਆਂ ਨੇ ਤਾਂ ਇਹਨੂੰ ਜਿੰ- ਜਿੰਦੇ ਹੀ ਅੱਗ ਲਾਣੀ ਚਾਹੀਦੀ ਆ। ਇਹਦਾ ਅਸੀਂ ਚਲੋ ਪੁਤਲੇ ਫੂਕ ਕੇ ਆਪਣਾ ਰੋਸ ਪ੍ਰਦਰਸ਼ਨ ਕਰਦੇ ਆ, ਇਹਨੂੰ ਜਿੰਦੇ ਹੀ ਨੂੰ ਅੱਗ ਲਾਣੀ ਚਾਹੀਦੀ, ਜਿੱਦਾਂ ਦੀ ਸ਼ਰਮਨਾਕ ਹਰਕਤ ਕਰਦਾ ਹੈਗਾ ਵੀ ਟੂਰਿਸਟ ਘੁੰਮਣ ਜਾਂਦੇ ਲੋਕ, ਉੱਥੇ ਵੀ ਲੋਕ ਜਾਏ। ਦੇਖੋ, ਨਾ ਹਿੰਦੂ, ਨਾ ਮੁਸਲਿਮ, ਨਾ ਸਿੱਖ, ਨਾ ਈਸਾਈ, ਸਭ ਤੋਂ ਪਹਿਲਾਂ ਬੰਦਾ ਹਿੰਦੁਸਤਾਨੀ ਆ। ਉਹ ਚੀਜ਼ ਦਾ ਸਭ ਨੂੰ ਧਿਆਨ ਰੱਖਣਾ ਚਾਹੀਦਾ। ਪਰ ਆਤੰਕਵਾਦੀਆਂ ਦੇ ਦਿਲ 'ਚ ਬਿਲਕੁਲ ਰਹਿਮ ਨਹੀਂ ਹੈਗਾ। ਉਹ ਕੋਈ ਨਹੀਂ ਦੇਖ ਰਿਹਾ ਹਿੰਦੁਸਤਾਨੀਆਂ ਹੋਏ ਆ, ਚੁਣ ਚੁਣ ਕੇ ਮਾਰਿਆ ਗਿਆ ਹਿੰਦੂਆਂ ਨੂੰ। ਬਹੁਤ ਗੰਦੀ ਘਟਨਾ ਹੈਗੀ ਆ, ਬਹੁਤ ਹੀ ਸ਼ਰਮਨਾਕ ਹੈਗੀ ਆ। ਇਹਨਾਂ ਨੂੰ ਜ- ਕਿ ਜਿੱਦਾਂ ਇਹਨਾਂ ਨੇ ਮਾਰਿਆ, ਖੂਨ ਦਾ ਬਦਲਾ ਖੂਨ, ਇਹਨਾਂ ਨੂੰ ਗੋਲੀਆਂ ਨਾਲ ਹੀ ਮਾਰਨਾ ਚਾਹੀਦਾ, ਉਸ ਤਰ੍ਹਾਂ ਚੁਣ ਚੁਣ ਕੇ ਮਾਰਨਾ ਚਾਹੀਦਾ ਆਤੰਕਵਾਦੀਆਂ ਨੂੰ।
ਇਹ ਲੱਗਦਾ ਮਾਹੌਲ ਕਿੱਦਾਂ ਦਾ ਹੋਇਆ ਪਿਆ, ਡਰ ਜੇ ਅਮਰਨਾਥ ਯਾਤਰਾ ਵੀ ਲੱਗਦਾ ਲੋਕੀ ਜਾਓਗੇ?
ਦੇਖੋ, ਪਰਮਾਤਮਾ ਦੇ ਕਈ ਕਈ ਰੰਗ ਨੇ। ਅਮਰਨਾਥ ਯਾਤਰਾ ਨਾ ਰੁਕੀ ਆ, ਨਾ ਇਹਨਾਂ ਟੁੱਟ ਪੁੰਜੀਆ ਆਤੰਕਵਾਦੀਆਂ, ਛੋਟੇ ਛੋਟੇ ਆਤੰਕਵਾਦੀਆਂ ਦੇ ਨਾ ਰੁਕਣ ਵਾਲੀ ਆ। ਅਤ- ਅਮਰਨਾਥ ਯਾਤਰਾ ਚੱਲੂਗੀ। ਉਸ ਤੋਂ ਪਹਿਲਾਂ ਆਤੰਕਵਾਦ ਦਾ ਪਹਿਲਾਂ ਉਸ ਤੋਂ ਪਹਿਲਾਂ ਪਹਿਲਾਂ ਸਫਾਇਆ ਹੋਊਗਾ।
ਹੋਊਗਾ, ਹੋਊਗਾ।
ਸਰਕਾਰ ਤੋਂ ਕਿੱਦਾਂ ਦੇ ਐਕਸ਼ਨ ਦੀ ਮੰਗ ਕਰ ਰਹੇ ਹੋ?
ਸਰਕਾਰ ਤੋਂ ਸਖਤ ਐਕਸ਼ਨ ਦੀ ਮ- ਮੰਗ ਕਰ ਰਹੇ ਹਾਂ। ਇਹਨਾਂ ਨੇ ਜਿੱਦਾਂ ਗੋਲੀਆਂ ਮਾਰੀਆਂ, ਉੱਦਾਂ ਹੀ ਆਤੰਕਵਾਦ ਨੂੰ, ਇੱਕ ਇੱਕ ਆਤੰਕਵਾਦੀਆਂ ਨੂੰ ਗੋਲੀਆਂ ਮਾਰ ਕੇ ਪੂਰਾ ਕਸ਼ਮੀਰ ਪੂਰਾ ਕਸ਼ਮੀਰ ਖਤਮ ਕਰਨਾ ਚਾਹੀਦਾ। ਗੋ- ਆਤੰਕਵਾਦੀਆਂ ਨੂੰ ਗੋਲੀ ਮਾਰ ਕੇ ਜਿੰਨੇ ਵੀ ਆਤੰਕਵਾਦੀ ਕਸ਼ਮੀਰ 'ਚ ਹੈਗੇ ਆ, ਸਭ ਨੂੰ ਸ਼ਰੇਆਮ ਗੋਲੀ ਮਾਰਨੀ ਚਾਹੀਦੀ ਆ, ਜੋ ਕਿ ਉੱਥੇ ਦੀ ਪਬਲਿਕ ਮੁਹਿੰਮ ਜਿੰਨਾ ਵੀ ਆ ਸੁੱਖ ਸ਼ਾਂਤੀ ਨਾਲ ਰਹਿ ਸਕੇ।
ਅੱਜ ਕਿੰਨਾ ਕੁ ਰੋਸ਼ ਹੈ ਦੇਸ਼ ਦੇ ਵਿੱਚ ਇਕੱਲੇ ਇਕੱਲੇ ਨਾਗਰਿਕ 'ਚ?
ਦੇਸ਼ 'ਚ ਇਕੱਲੇ ਇਕੱਲੇ ਰੋ ਰੋਸ ਨਹੀਂ ਆ। ਜਿਸ ਹਿਸਾਬ ਨਾਲ ਉਹਨਾਂ ਨੇ ਸ਼ਰਮਨਾਕ ਹਰਕਤ ਕੀਤੀ ਆ, ਬਹੁਤ ਵੱਡੇ ਸ਼ਰਮ ਦੀ ਗੱਲ ਆ ਉਹਨਾਂ ਵਾਸਤੇ, ਬਹੁਤ ਵੱਡਾ ਰੋਸ ਆ। ਇਸ ਤਰ੍ਹਾਂ ਹਰ ਹਿੰਦੁਸਤਾਨ 'ਚ ਕੋਨੇ ਕੋਨੇ ਰੋਸ ਆ। ਇਹ ਨਹੀਂ ਹਿੰਦੁਸਤਾਨ ਨਹੀਂ, ਹਿੰਦੁਸਤਾਨ ਦੇ ਬਾਹਰ ਵੀ ਲੋਕ ਰੋਸ ਕਰ ਰਹੇ ਆ ਵੀ ਬਿਲਕੁਲ ਇਹਨਾਂ ਨੇ ਗਲਤ ਕੀਤਾ ਜਿਹੜਾ ਘੇਰ ਕੇ ਹਿੰਦੂਆਂ ਨੂੰ ਮਾਰਿਆ। ਇਸ ਲਈ ਹਿੰਦੂ ਨੂੰ ਕਮਜ਼ੋਰ ਨਾ ਸਮਝੋ। ਹਿੰਦੂ ਜਦ ਤੱਕ ਚੁੱਪ ਆ ਚੁੱਪ ਆ, ਨਹੀਂ ਤੇ ਆਉਣ ਵਾਲੇ ਸਮੇਂ ਤੋਂ ਬਸ ਜਲਦੀ ਤੋਂ ਜਲਦੀ ਜਵਾਬ ਮਿਲੂਗਾ ਇਹਨਾਂ ਨੂੰ।
Thank you, ਚਲੋ।
ਆ ਕੇ ਬੋਲੀ ਨਾ।
ਹਾਂਜੀ, ਸਾਰੇ ਕੀ ਕਹਿਣਾ ਚਾਹੋਗੇ?
ਅੱਜ ਜੋ ਨਿੱਕੂ ਭਾਰਤੀ ਜੀ, ਡਾਕਟਰ ਅੰਬੇਡਕਰ ਨਵਯੁੱਗ ਸੰਘਰਸ਼ ਮੋਰਚਾ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਕਿ ਸ਼ਰਮਨਾਕ ਦੇਸ਼ ਦੇ ਵਿੱਚ ਮੈਂ ਕਹਿੰਦਾ ਘਟਨਾ ਜਿਹੜੀ ਵਾਪਰੀ ਹੈ, ਬੜੀ ਦੁੱਖ ਦੀ ਜਿਹੜੀ ਘਟਨਾ ਘਟਨਾ ਹੈਗੀ ਹੈ, ਜੋ ਕਿ ਟੂਰਿਸਟ ਤੇ ਅ, ਜਿਹੜੇ ਸਾਡੇ ਦੇਸ਼ ਦੇ ਵਿੱਚੋਂ ਗਏ ਸੀਗੇ ਔਰ ਆਤੰਕਵਾਦੀਆਂ ਨੇ ਉਹਨਾਂ ਦੇ ਉੱਪਰ ਹਮਲਾ ਕਰਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰਿਆ। ਅਸੀਂ ਅੰਬੇਡਕਰ ਨਵਯੁੱਗ ਸੰਘਰਸ਼ ਮੋਰਚੇ ਵੱਲੋਂ ਮੰਗ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਇੱਟ ਦਾ ਜਵਾਬ ਜਿਹੜਾ ਵਾ ਉਹ ਪੱਥਰ ਨਾਲ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਵਾ। ਔਰ ਅਸੀਂ ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਹ ਜਿਹੜਾ ਬਾਰ-ਬਾਰ ਬਾਰ-ਬਾਰ ਬਾਰ ਹੋ ਰਿਹਾ, ਇਹਦੇ ਉੱਪਰ ਜਿਹੜੀ ਹੈ ਇੱਕ ਵਾਰ ਨੱਥ ਜਿਹੜੀ ਹੈ ਉਹ ਕਿਉਂ ਨਹੀਂ ਪਾਈ ਜਾ ਰਹੀ ਹੈ? ਇਹ ਸਵਾਲ ਹੈ।
ਅਸੀਂ ਦੇਸ਼ 'ਚ ਰਹਿੰਦੇ ਹਾਂ, ਸਾਡਾ ਸਵਾਲ ਹੈ ਵੀ ਇਹਨਾਂ ਨੂੰ ਜਿਹੜੀ ਹੈ ਪੱਕੀ ਤੌਰ ਤੇ ਨਕੇਲ ਜਿਹੜੀ ਕਿਉਂ ਨਹੀਂ ਪੈ ਰਹੀ? ਜੇ ਬਾਰ-ਬਾਰ ਜਿਹੜੇ ਹਮਲੇ ਜਿਹੜੇ ਹੈ, ਮੈਂ ਪੰਜਾਬ 'ਚ ਲਾ ਲਓ, ਆਹ ਹੁਣ ਪੰਨੂ ਵੱਲੋਂ ਜਿਹੜਾ ਵਾ ਬਾਬਾ ਸਾਹਿਬ ਅੰਬੇਡਕਰ ਬਾਰੇ ਵੀ ਕਾਫੀ ਯਾਨੀ ਕਿ ਉਹਨਾਂ ਨੇ ਭੜਕਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ, ਪਰ ਮੈਂ ਸਮਝਦਾ ਪੰਜਾਬ ਦੇ ਜਿਹੜੇ ਲੋਕ ਨੇ ਉਹ ਸਮਝਦਾਰ ਨੇ। ਉਹ ਇੱਦਾਂ ਦੇ ਜਿਹੜੇ ਕੁੱਤੇ ਬੰਦੇ ਨੇ, ਉਹ ਇਹਨਾਂ ਦੇ ਭੜਕਾ 'ਚ ਜਿਹੜਾ ਪੰਜਾਬ ਦਾ ਮਾਹੌਲ ਬਿਲਕੁਲ ਸ਼ਾਂਤ ਸੀਗਾ ਔਰ ਮੈਂ ਸਮਝਦਾ ਸ਼ਾਂਤੀ ਰਹੂਗਾ। ਪਰ ਆਹ ਜਿਹੜੀ ਘਟਨਾ ਜਿਹੜੀ ਵਾਪਰੀ ਹੈ, ਬੜੀ ਦੁੱਖ ਦੀ ਘਟਨਾ ਵਾ। ਇਹ ਰੋਜ਼ ਜਿਹੜਾ ਮੈਂ ਕਹਿੰਦਾ ਘਰ ਘਰ ਦੇ ਵਿੱਚ ਰੋਸ ਹੈ। ਪੱਚੀ ਛੱਬੀ ਜਿਹੜੇ ਜੀ ਹੈ ਉਹ ਵਿਚਾਰੇ ਗਏ ਸੀ ਘੁੰਮਣ ਵਾਸਤੇ, ਲੇਕਿਨ ਉਹਨਾਂ ਦੇ ਉਹਨਾਂ ਦੇ ਲਈ ਜਿਹੜੀ ਹੈ ਬਹੁਤ ਹੀ ਜ਼ਿਆਦਾ ਦੁੱਖ ਦਾ ਜਿਹੜਾ ਮਾਹੌਲ ਬਣਿਆ ਹੋਇਆ ਦੇਸ਼ ਵਾਸਤੇ।
ਕਹਿਣਾ ਚਾਹੋਗੇ ਤੁਸੀਂ ਇੱਥੇ ਪਹੁੰਚੇ ਅੱਜ ਕਰ ਰਹੇ ਹੋ ਪ੍ਰਦਰਸ਼ਨ, ਕਿੱਦਾਂ ਲੱਗ ਰਿਹਾ?
ਬਸ ਜੀ, ਮੈਂ ਕੁਛ ਨਹੀਂ ਕਹਿਣਾ ਚਾਹੂੰਗੀ। ਮੈਂ ਪੂਰੇ ਭਾਰਤ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਵੀ ਇੱਕ ਸਾਥ ਹੋ ਕੇ ਆਪਣੇ ਹਿੰਦੂਆਂ ਭਾਈਚਾਰੇ ਨੂੰ ਇਹ ਜੋ ਮੋਦੀ ਸਰਕਾਰ ਆ, ਉਹਨਾਂ ਤੋਂ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਹਾਂ ਆਪਾਂ। ਜੋ ਆਤੰਕਵਾਦੀਆਂ ਨੇ ਸਾਡੀ ਭੈਣ ਬੇਟੀਆਂ ਨੂੰ ਉੱਥੇ ਗੋਲੀਆਂ ਮਾਰੀਆਂ ਨੇ, ਉਸ ਵਿਲੇ ਵਿੱਚ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਸਖਤ ਤੋਂ ਸਖਤ ਕਾਰਵਾਈ ਦਿੱਤੀ ਜਾਵੇ। ਅਸੀਂ ਹਿੰਦੂ ਇਕਜੁੱਟ ਹੋ ਜਾਈਏ, ਜਮੇ ਦੁਬਾਰਾ ਤੋਂ ਇਹ ਕੰਮ ਹੀ ਨਾ ਕਰ ਪਾਉਣ, ਜਿਹੜਾ ਹਰ ਵਾਰੀ ਆਤੰਕਵਾਦੀਆਂ ਇਹ ਆ ਕੇ ਗੋਲੀਆਂ ਕਰ ਜਾਂਦੇ ਨੇ। ਪਹਿਲਾਂ ਚੌਦਾਂ ਫਰਵਰੀ ਹੋਇਆ ਸੀਗਾ, ਹੁਣ ਇੱਕੀ ਬਾਈ ਮਾਰਚ ਹੋਇਆ ਵਾ, ਚੌਵੀ ਅਪ੍ਰੈਲ। ਇਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ।